ਬਾਣੀ ਬਹੁਤ ਵੱਡੀ ਤਾਕਤ ਹੈ। ਬਾਣੀ ਸਿੱਖ ਨੂੰ ਸਬਰ ਤੇ ਸੰਤੋਖ ਦਿੰਦੀ ਹੈ। ਇੱਕ ਚੀਜ਼ ਤੁਹਾਡੇ ਧਿਆਨ ਵਿੱਚ ਹੋਏਗੀ, ਕੌਮ ਦਾ ਇੱਕ ਯੋਧਾ ਅੱਜ ਵੀ ਜੇਲ੍ਹ ਵਿੱਚ ਹੈ। ਇਹ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਕਲਗੀਧਰ ਪਾਤਸ਼ਾਹ ਦੀ ਕੁਰਬਾਨੀ ਕਰਕੇ ਅੱਜ ਕੌਮ ਕੁਰਬਾਨੀਆਂ ਕਰ ਰਹੀ ਹੈ। ਇਸ ਕੌਮ ਵਿੱਚੋਂ ਸ਼ਹੀਦ ਨਹੀਂ ਮੁੱਕਣੇ, ਸ਼ਹੀਦਾਂ ਦਾ ਖੂਨ ਕਦੇ ਖਤਮ ਨਹੀਂ ਹੋਏਗਾ ਸਿੱਖ ਕੌਮ 'ਚ। ਉਹ ਯੋਧਾ ਅੱਜ ਵੀ ਜੇਲ੍ਹ ਵਿੱਚ ਹੈ, 30 ਸਾਲ ਹੋ ਚੱਲੇ, 3 ਦਹਾਕੇ ਇਸ ਗੱਲ ਨੂੰ ਗੁਜ਼ਰ ਚੱਲੇ, ਜੇਲ੍ਹ ਵਿੱਚ ਬੰਦ ਹੈ। ਤੇ ਸਾਧ ਸੰਗਤ, ਹਰ ਸਾਲ ਉਹਨਾਂ ਦੇ ਬਾਡੀ ਦੇ ਟੈਸਟ ਹੁੰਦੇ ਨੇ। ਜਿਹੜਾ ਬੰਦਾ ਕਾਲ ਕੋਠੜੀ ਵਿੱਚ ਰਵੇ, 5-4 ਸਾਲਾਂ ਬਾਅਦ ਉਹਨੂੰ ਸਰੀਰਕ ਪ੍ਰੋਬਲਮ ਇਹ ਹੁੰਦੀ ਹੈ ਵੀ ਵਿਟਾਮਿਨ ਡੀ ਘਟਦਾ, ਹੱਡੀਆਂ ਦੀ ਪ੍ਰੋਬਲਮ ਹੁੰਦੀ ਹੈ। ਦੂਜੀ ਸਭ ਤੋਂ ਵੱਡੀ ਪ੍ਰੋਬਲਮ ਜੇਲ੍ਹ ਵਿੱਚ ਇਹ ਹੈ, ਮੈਂਟਲੀ ਡਿਸੇਬਲ ਹੋਣ ਦਾ ਖਤਰਾ ਹੈ। ਇਕੱਲਾ ਬੰਦਾ ਆਪਣੇ ਆਪ ਨਾਲ ਗੱਲਾਂ ਕਰਨ ਲੱਗ ਪੈਂਦਾ, ਪਾਗਲ ਹੋ ਜਾਂਦਾ, ਅੱਧ ਪਾਗਲ ਹੋ ਜਾਂਦੇ ਨੇ ਬੰਦੇ। ਔਰ ਕਈਆਂ ਦੀਆਂ ਉਦਾਹਰਨਾਂ ਨੇ ਜਿਹੜੇ ਜੇਲ੍ਹ ਵਿੱਚ ਪਾਗਲ ਹੋ ਗਏ, ਕਿਉਂਕਿ ਇਕੱਲਾ ਰਹਿਣਾ ਦਿਨ ਰਾਤ, ਕਾਲ ਕੋਠੜੀ 'ਚ ਰਹਿਣਾ, ਬਾਹਰ ਸੂਰਜ ਵੀ ਦਿਸਣ ਨਹੀਂ ਦੇਣਾ, ਆਪਣੇ ਆਪ ਨਾਲ ਗੱਲਾਂ ਕਰ ਕਰਕੇ ਕਰ ਕਰਕੇ ਦਿਮਾਗ ਪਾਗਲ ਹੋ ਜਾਂਦਾ। ਉਸ ਯੋਧੇ ਦਾ ਬੋਡੀ ਟੈਸਟ ਹੋਇਆ, ਉਹਦਾ ਬ੍ਰੇਨ ਟੈਸਟ ਵੀ ਹੋਇਆ ਪਿੱਛੇ ਜਿਹੇ। ਔਰ ਸਾਧ ਸੰਗਤ, ਇੱਕ ਵੀਡੀਓ ਤੋਂ ਉਹਦੀ ਵਾਇਰਲ ਹੋਈ, ਤਰੀਕ ਤੇ ਆਏ ਹੋਏ ਨੂੰ ਲੁਧਿਆਣੇ ਕਿਸੇ ਨੇ ਮੋਹਰੇ ਜਾਣ ਬੁੱਝ ਕੇ ਉਹਦਾ ਵਿਰੋਧ ਕਰਨ ਲਈ, ਧੱਕਾ ਮਾਰਨ ਲਈ ਮੋਹਰੇ ਹੋਇਆ, ਉਹਨੇ ਥੱਪੜ ਮਾਰਿਆ। 1 ਕੁਇੰਟਲ 35 ਕਿਲੋ ਦਾ ਬੰਦਾ ਸੀ ਉਹ, 1 ਕੁਇੰਟਲ 35 ਕਿਲੋ ਦਾ, ਇੱਕ ਥੱਪੜ ਮਾਰ ਕੇ ਉਹਦੀ ਲੋਟਣੀ ਪਵਾਤੀ। ਜੱਜ ਨੇ ਕਿਹਾ, ਇਹਦੀ ਖੁਰਾਕ ਪਤਾ ਕਰੋ ਜੇਲ੍ਹ 'ਚ ਕੀ ਖਾਂਦਾ ਇਹ ਬੰਦਾ। ਹੁਣ ਤੱਕ ਮੈਂਟਲੀ ਇਹਦੀ ਗਰੋਥ ਘਟਣੀ ਚਾਹੀਦੀ ਸੀ, ਸਰੀਰ ਇੰਨਾ ਬਲਸ਼ਾਲੀ ਨਹੀਂ ਸੀ ਹੋਣਾ ਚਾਹੀਦਾ, ਕਿਹੜੀ ਖੁਰਾਕ ਹੈ? ਤੇ ਉਹਦਾ ਜਵਾਬ ਇੱਕੋ ਹੀ ਸੀ, ਤੁਸੀਂ ਸਮਝਦੇ ਹੋ ਮੈਂ ਜੇਲ੍ਹ ਵਿੱਚ ਇਕੱਲਾ ਹਾਂ, ਮੈਂ ਇਕੱਲਾ ਨਹੀਂ, ਮੇਰੀ ਖੁਰਾਕ ਵੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਹੈ ਤੇ ਮੈਂ ਇਕੱਲਾ ਨਹੀਂ, 24 ਘੰਟੇ ਗੁਰੂ ਦੀ ਬਾਣੀ, ਗੁਰੂ ਮੇਰੇ ਨਾਲ ਹੈ। ਸਾਧ ਸੰਗਤ, 51 51 ਪਾਠ ਰੋਜ਼ ਜਪਜੀ ਸਾਹਿਬ ਦਾ ਨੇਮ ਉਹਦਾ ਜੇਲ੍ਹ ਵਿੱਚ। ਇੱਥੇ ਇੱਕ ਨਹੀਂ ਹੁੰਦਾ ਸਵੇਰ ਤੋਂ। ਹੁਣ ਤੁਸੀਂ ਵੀ ਮਨ ਸੋਚਿਓ, ਇੱਕ ਵੀ ਨਹੀਂ ਕਈਆਂ ਦਾ ਪੂਰਾ ਹੋਇਆ ਹੋਣਾ, ਅਸੀਂ ਕੀ ਉਹਨਾਂ ਦੇ ਮੁਕਾਬਲੇ ਕਰ ਲੈਣਾ। 51 51 ਪਾਠ ਸਾਰਾ ਦਿਨ ਜਪਜੀ ਸਾਹਿਬ ਚੱਲਦਾ ਨਿਤਨੇਮ ਤੋਂ ਇਲਾਵਾ। ਉਹ ਕਹਿੰਦਾ ਬਾਣੀ ਇੱਕ ਤਾਕਤ ਹੈ ਜਿਹਨੇ ਮੈਨੂੰ 30 ਸਾਲ ਜੇਲ੍ਹ ਵਿੱਚ ਰਹਿੰਦਿਆਂ ਵੀ ਬੁੱਢਾ ਨਹੀਂ ਹੋਣ ਦਿੱਤਾ, ਤਾਕਤ ਹੈ ਅੰਦਰ। ਸਾਧ ਸੰਗਤ, ਬਾਣੀ ਉਹ ਤਾਕਤ ਹੈ, ਐਵੇਂ ਨਹੀਂ ਲਿਖ ਕੇ ਦਿੱਤਾ, ਗੁਰ ਮੇਰੇ ਸੰਗ ਸਦਾ ਹੈ ਨਾਲੇ, ਸਿਮਰ ਸਿਮਰ ਤੇ ਸਦਾ ਸੰਭਾਲੇ। ਕੋਈ ਬਾਣੀ ਪੜ੍ਹਨ ਲੱਗ ਜਾਏ, ਗੁਰੂ ਸਦਾ ਨਾਲ ਰਹਿੰਦਾ। ਦੁਕਾਲੰ ਪ੍ਰਣਾਸੀ ਦਿਆਲੰ ਸਰੂਪੇ, ਸਦਾ ਅੰਗ ਸੰਗੇ ਅਭੰਗੰ ਵਿਭੂਤੇ। ਉਹਨੂੰ ਪੁੱਛਿਆ ਜੱਜ ਨੇ, ਤੂੰ ਕੱਲਾ ਨਹੀਂ, ਫਿਰ ਜੇਲ੍ਹ 'ਚ ਕੌਣ ਹੈ?
ਉਹਨੇ ਕਿਹਾ ਗੁਰੂ ਮੇਰੇ ਨਾਲ ਹੈ। ਇੱਕ ਵਾਰ ਤੁਸੀਂ ਵੀ ਪੜ੍ਹਿਓ, ਸਤਨਾਮ ਸ੍ਰੀ। ਸੰਗ ਸਦਾ ਹੈ ਨਾਲੇ ਗੁਰ ਮੇਰੇ, ਸੰਗ ਸਦਾ ਹੈ ਨਾਲੇ। ਪੜੋ, ਸੰਗ ਸਦਾ ਹੈ ਨਾਲੇ ਗੁਰ ਮੇਰੇ, ਸੰਗ ਸਦਾ ਹੈ ਨਾਲੇ, ਸੰਗ ਸਦਾ ਗੁਰ ਮੇਰੇ, ਸੰਗ ਸਦਾ ਹੈ ਨਾਲੇ, ਸੰਗ ਸਦਾ ਹੈ ਗੁਰ ਮੇਰੇ। ਸਿਮਰ ਸਿਮਰ ਤਿਸ ਸਦਾ ਸਮਾਲੇ, ਸਿਮਰ ਸਿਮਰ ਤਿਸ ਸਦਾ ਸਮਾਲੇ, ਸਿਮਰ ਸਿਮਰ ਤਿਸ ਸਦਾ ਸਮਾਲੇ, ਸਿਮਰ ਸਿਮਰ ਤਿਸ ਸਦਾ ਸੰਗ ਸਦਾ ਹੈ ਨਾਲੇ ਗੁਰ ਮੇਰੇ, ਸੰਗ ਸਦਾ ਹੈ ਨਾਲੇ, ਸੰਗ ਸਦਾ ਹੈ ਨਾਲੇ ਗੁਰ ਮੇਰੇ, ਸੰਗ ਸਦਾ ਹੈ ਨਾਲੇ, ਸੰਗ ਸਦਾ ਹੈ ਨਾਲੇ ਗੁਰ ਸਦਾ ਹੈ, ਸੰਗ ਸਦਾ ਹੈ ਨਾਲੇ ਗੁਰ ਮੇਰੇ, ਸੰਗ ਸਦਾ। ਆਖੋ ਸਤਨਾਮ ਸ੍ਰੀ waheguru, ਫਿਰ ਆਖੋ ਸਤਨਾਮ ਸ੍ਰੀ। ਦਸਵੇਂ ਪਾਤਸ਼ਾਹ ਨੇ ਵਿਆਖਿਆ ਕੀਤੀ ਇਸ ਗੱਲ ਦੀ। ਪੁੱਤਾਂ ਦੀਆਂ ਲਾਸ਼ਾਂ ਬਾਹਰ ਪਈਆਂ ਨੇ ਗਲੀ ਦੇ, ਸਿੱਖ ਕੋਲ ਬੈਠੇ ਸ਼ਾਇਦ ਗੁਰੂ ਨਾਲ ਹੌਸਲਾ ਦਈਏ ਕਿ ਅਫਸੋਸ ਦੀ ਗੱਲ ਕਰੀਏ, ਪਰ ਪਾਤਸ਼ਾਹ ਚਿੱਤ ਜੋੜ ਕੇ ਰਹਿਰਾਸ ਦਾ ਪਾਠ ਉਹਨਾਂ ਨੂੰ ਪੜ੍ਹਾਉਂਦੇ ਨੇ। ਇਸ ਗੱਲ ਦੀ ਵਿਆਖਿਆ ਕੀਤੀ ਕਿ ਦੁੱਖ ਨਹੀਂ ਸਭ ਸੁੱਖ ਹੀ ਹੈ ਰੇ, ਇੱਕ ਏਕੀ ਨਿਤੈ, ਬੁਰਾ ਨਹੀਂ ਸਭ ਭਲਾ ਹੀ ਹੈ ਰੇ, ਹਾਰ ਨਹੀਂ ਸਭ ਜਿੱਤੈ। ਕਹਿੰਦੇ ਸਿੱਖੋ, ਹਾਰ ਨਹੀਂ ਹੋ ਰਹੀ, ਜਿੱਤ ਹੋ ਰਹੀ ਹੈ ਆਪਣੀ। 10 ਲੱਖ ਫੌਜ ਦੇ ਸਾਹਮਣੇ ਵੀ ਅਣਖ ਨਾਲ ਸ਼ਹੀਦ ਹੋਣਾ ਜਿੱਤ ਹੈ। ਸਿਰ ਝੁਕਾਇਆ ਨਹੀਂ, ਸਿਰ ਕੱਟਿਆ ਜਾ ਸਕਦਾ ਹੈ। ਸਿਰ ਕੱਟੇ ਵਾਲੇ, ਜਿਹਦਾ ਸਿਰ ਕੱਟਿਆ ਜਾਂਦਾ ਹੈ, ਝੁਕਾਉਂਦਾ ਨਹੀਂ, ਸਮਝੋ ਉਹਦੀ ਜਿੱਤ ਹੈ। ਕਿਉਂ? ਸਰੀਰ ਕਰਕੇ ਮਰਨਾ ਮੌਤ ਨਹੀਂ ਹੈ, ਜ਼ਮੀਰ ਕਰਕੇ ਮਰਨ ਵਾਲੇ ਸਦਾ ਦੀ ਮੌਤ ਮਰਦੇ। ਪੁੱਤ ਬਾਹਰ ਸ਼ਹੀਦ ਨੇ, ਦੋ ਸੀ, ਉਹ ਵੀ ਕੋਲ ਨਹੀਂ ਰਹੇ। ਛੋਟੇ ਦੋ ਸਾਹਿਬਜ਼ਾਦਿਆਂ ਦੀ ਕੋਈ ਖਬਰ ਨਹੀਂ, ਸਰਸਾ ਪਾਰ ਲੰਘੇ ਨੇ, ਨਹੀਂ ਲੰਘੇ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਮਾਤਾ ਗੁਜਰੀ ਦੀ ਕੋਈ ਖਬਰ ਨਹੀਂ, ਗੁਰੂ ਕੇ ਮਹਿਲ ਮਾਤਾਵਾਂ ਦਾ ਕੋਈ ਪਤਾ ਨਹੀਂ, ਪਰ ਜੋ ਕੋਲ ਸੀ ਉਹ ਵੀ ਸ਼ਹੀਦ ਹੋ ਗਏ। ਹੁਣ ਕੀ ਕਰ ਰਹੇ ਨੇ? ਸੁੱਤੇ ਨਹੀਂ। ਗੋਬਿੰਦ ਵੀ ਸ਼ਾਬਾਜ਼ हुए खेमे में जाकर देखा तो वहां बैठे हैं, ਗਰਦਨ ਝੁਕਾਕਰ ਕੀ ਕਰਦੇ ਨੇ? waheguru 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 ਹੈ ਮੁਖ ਸੇ ਨਿਕਲਦਾ। ਪਾਤਸ਼ਾਹ waheguru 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 ਜਪ ਰਹੇ ਨੇ। जब 1.5 घड़ी रात गई जिक्र खुदा में, खेमे से बाहर निकल आए सरकार हवा में, ਹਵਾ ਚੱਲ ਰਹੀ ਹੈ, ਹਜ਼ੂਰ ਉੱਠ ਕੇ ਤੁਰਨ ਲੱਗ ਪਏ ਗੜ੍ਹੀ ਚਮਕੌਰ ਵਿੱਚ। करतार से कहते थे गोया रूबरू होकर, कल जाऊंगा चमकौर से मैं सुरखरू होकर। ਪਾਤਸ਼ਾਹ ਰੱਬ ਨਾਲ ਗੱਲਾਂ ਕਰਦੇ, ਕਹਿੰਦੇ ਹੁਣ ਮੈਂ ਚਮਕੌਰ ਤੋਂ ਜਾਵਾਂਗਾ, ਸੁਰਖਰੂ ਹੋ ਕੇ ਜਾਣਾ। ਦੋ ਸੀ ਉਹ ਵੀ ਕੁਰਬਾਨ ਕਰ ਦਿੱਤੇ। ਅੱਧੀ ਰਾਤ ਦਾ ਵਕਤ ਹੋਇਆ, ਸਿੱਖ ਆਪਸ ਵਿੱਚ ਚਿੰਤਾ ਵਿੱਚ ਨੇ ਕਿ ਗਿਣਤੀ ਦੇ ਕੁਝ ਸਿੱਖ ਰਹਿ ਗਏ ਨੇ। ਜਿਵੇਂ ਅੱਜ ਸਿੱਖ ਸ਼ਹੀਦ ਹੋਏ, ਕੱਲ ਵੀ ਚਮਕੌਰ ਦੀ ਗੜ੍ਹੀ ਨੂੰ ਘੇਰਾ ਪਿਆ, ਸਿੱਖ ਸ਼ਹੀਦ ਹੋ ਜਾਣਗੇ, ਕਿਤੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸ਼ਹੀਦ ਨਾ ਹੋ ਜਾਣ। ਪੰਜਾਂ ਜਣਿਆਂ ਨੇ ਫੈਸਲਾ ਕਰਕੇ ਕਲਗੀਧਰ ਪਾਤਸ਼ਾਹ ਨੂੰ ਹੁਕਮ ਰੂਪ ਵਿੱਚ ਕਿਹਾ, ਪਾਤਸ਼ਾਹ ਤੁਸੀਂ ਅਨੰਦਪੁਰ ਸਾਹਿਬ ਦੀ ਧਰਤੀ ਤੇ ਕਿਹਾ ਸੀ ਕਿ ਪਾਤਸ਼ਾਹ ਪੰਜਾਂ ਦਾ ਹੁਕਮ ਗੁਰੂ ਤੇ ਵੀ ਲਾਗੂ ਹੁੰਦਾ ਹੈ। ਪਹਿਲਾਂ ਤੁਸੀਂ ਸਾਨੂੰ ਪੰਜ ਪਿਆਰੇ ਥਾਪੇ, ਅੰਮ੍ਰਿਤ ਦੀ ਦਾਤ ਦਿੱਤੀ, ਅਸੀਂ ਤੁਹਾਡਾ ਹੁਕਮ ਮੰਨਿਆ, ਫਿਰ ਤੁਸੀਂ ਸਾਡਾ ਹੁਕਮ ਮੰਨਿਆ। ਜੇ ਪੰਜਾਂ ਨੂੰ ਇੰਨੀ ਵਡਿਆਈ ਦਿੱਤੀ, ਅੱਜ ਪੰਜ ਇਕੱਠੇ ਹੋ ਕੇ ਪੰਥ ਤੁਹਾਨੂੰ ਹੁਕਮ ਕਰਨ ਲੱਗਾ ਹੈ, ਪਾਤਸ਼ਾਹ ਤੁਹਾਨੂੰ ਹੁਕਮ ਮੰਨਣਾ ਪਏਗਾ। ਹਜ਼ੂਰ ਨੇ ਬੜੇ ਅਦਬ ਨਾਲ ਹੱਥ ਜੋੜ ਕੇ ਕਿਹਾ, ਦਇਆ ਸਿੰਘ ਹੁਕਮ ਕਰੋ ਕੀ ਹੈ? ਕਲਗੀਧਰ ਪਾਤਸ਼ਾਹ ਨੇ ਕਿਹਾ, ਪੰਜ ਜੋ ਹੁਕਮ ਕਰਨਗੇ ਮੈਨੂੰ ਮਨਜ਼ੂਰ ਹੋਏਗਾ। ਦਇਆ ਸਿੰਘ ਹੁਕਮ ਕੀ ਹੈ? ਕਹਿਣਗੇ ਪੰਥ ਤੁਹਾਨੂੰ ਹੁਕਮ ਕਰਦਾ ਹੈ, ਗੜ੍ਹੀ ਚਮਕੌਰ ਦੀ ਛੱਡ ਕੇ ਇਸੀ ਵਕਤ ਚਲੇ ਜਾਓ। ਮਹਾਰਾਜ ਤੁਸੀਂ ਬਚ ਗਏ ਨਾ, ਖਾਲਸਾ ਪੰਥ ਹੋਰ ਪੈਦਾ ਹੋ ਜਾਏਗਾ। ਜੇ ਅੱਜ ਤੁਸੀਂ ਸ਼ਹੀਦ ਹੋ ਗਏ, ਪਾਤਸ਼ਾਹ ਤੁਹਾਡੇ ਵਰਗਾ ਸਾਨੂੰ ਨਹੀਂ ਥੇ ਹੋਣਾ। ਮਹਾਰਾਜ ਕਿਰਪਾ ਬਖਸ਼ਿਸ਼ ਕਰੋ, ਅਜੇ ਕਾਰਜ ਬਹੁਤ ਵੱਡਾ ਪਿਆ ਹੈ, ਪੰਥ ਦਾ ਹੁਕਮ ਹੈ ਗੜ੍ਹੀ ਛੱਡ ਕੇ ਚਲੇ ਜਾਓ। ਹਜ਼ੂਰ ਪਾਤਸ਼ਾਹ ਨੇ ਹੁਕਮ ਮੰਨਦਿਆਂ ਸੀਸ ਤੋਂ ਕਲਗੀ ਲਾਹ ਦਿੱਤੀ, ਕਿਉਂਕਿ ਜਦੋਂ ਪੰਜਾਂ ਦਾ ਹੁਕਮ ਹੋਣਾ ਹੈ, ਫਿਰ ਹੁਕਮ ਮੰਨਣ ਵਾਲਾ ਜਿਹੜਾ ਹੈ ਉਹ ਸਿਰ ਨਿਵਾ ਕੇ ਹੁਕਮ ਮੰਨਦਾ ਹੈ। ਸੀਸ ਤੋਂ ਕਲਗੀ ਉਤਾਰ ਦਿੱਤੀ, ਪਾਤਸ਼ਾਹ ਨੇ ਪੈਰਾਂ ਤੋਂ ਜੋੜਾ ਵੀ ਲਾਹ ਦਿੱਤਾ। ਪੰਥ ਨੂੰ ਆਪਣੀ ਕਲਗੀ, ਘੋੜਾ, ਤੋੜਾ, ਜੋੜਾ ਸਭ ਕੁਝ ਹਜ਼ੂਰ ਨੇ ਗੜ੍ਹੀ ਚਮਕੌਰ ਵਿੱਚ ਛੱਡ ਦਿੱਤਾ। ਉੱਥੋਂ ਤੁਰਨ ਲੱਗਿਆ ਹਜ਼ੂਰ ਸਿਰਫ ਇੱਕ ਸ਼ਮਸ਼ੀਰ ਕੋਲ ਲੈ ਕੇ ਤੁਰੇ। ਕਲਗੀਧਰ ਪਾਤਸ਼ਾਹ ਗੜ੍ਹੀ ਚਮਕੌਰ ਤੋਂ ਤੁਰਨ ਲੱਗੇ, ਕਹਿੰਦੇ ਦਇਆ ਸਿੰਘ ਮੈਂ ਚੁੱਪ ਚਪੀਤੇ ਨਹੀਂ ਜਾ ਸਕਦਾ। ਮਹਾਰਾਜ ਫੇਰ ਕਹਿਣਗੇ ਤਿਆਰੀ ਕਰੋ ਜੰਗ ਦੀ।
ਮੈਂ ਗੜ੍ਹੀ ਚਮਕੌਰ ਚੋਂ ਜਾਵਾਂਗਾ, ਆਵਾਜ਼ ਦੇ ਕੇ, ਦੱਸ ਕੇ, ਬੋਲ ਕੇ ਜਾਵਾਂਗਾ। ਜਿਸ ਜਗ੍ਹਾ ਤੇ ਹਜ਼ੂਰ ਨੇ ਤਿੰਨ ਤਾੜੀਆਂ ਮਾਰ ਕੇ ਕਿਹਾ, ਪੀਰੇ ਹਿੰਦ ਮੇ ਰਵਦ, ਸਿੱਖਾਂ ਦਾ ਗੁਰੂ ਜਾ ਰਿਹਾ, ਜਿਹਦੇ ਵਿੱਚ ਤਾਕਤ ਹੈ ਰੋਕ ਲਓ। ਉਸ ਵਕਤ ਸਿੱਖਾਂ ਨੇ ਨਿਸ਼ਾਨੇ ਪਹਿਲੇ ਲਾਏ ਸੀ, ਬਲਦੀਆਂ ਹੋਈਆਂ ਮਸ਼ਾਲਾਂ ਤੀਰ ਮਾਰ ਕੇ ਸੁੱਟ ਦਿੱਤੀਆਂ। ਘੁੱਪ ਹਨੇਰੇ ਵਿੱਚ ਦੁਸ਼ਮਣ ਨਾਲ ਜੰਗ ਸ਼ੁਰੂ ਹੋ ਗਈ। ਆਪਸ ਵਿੱਚ ਦੁਸ਼ਮਣ ਉਲਝ ਕੇ ਮਰਨ ਲੱਗਾ। ਕਲਗੀਧਰ ਪਾਤਸ਼ਾਹ ਚਮਕੌਰ ਦੀ ਗੜ੍ਹੀ ਚੋਂ ਤੁਰ ਪਏ। ਮਗਰ ਮਗਰ ਪਿਆਰੇ ਦਇਆ ਸਿੰਘ, ਧਰਮ ਸਿੰਘ, ਮਾਨ ਸਿੰਘ ਹਜ਼ੂਰ ਨੂੰ ਪਿੱਛੋਂ ਸਿਕਿਉਰ ਕਰਦਿਆਂ ਤੁਰ ਰਹੇ ਸੀ। ਪਿਆਰੇ ਦਇਆ ਸਿੰਘ ਨੇ ਛੇਤੀ ਨਾਲ ਕਦਮ ਪੱਟੇ ਔਰ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੇ ਨਾਲ ਚਾਰ ਕਦਮ ਅੱਗੇ ਹੋ ਕੇ ਛੇਤੀ ਨਾਲ ਮੋਹਰੇ ਤੁਰਨ ਲੱਗਾ। ਪਤਾ ਕਿਉਂ? ਇੱਕ ਹੱਥ ਵਿੱਚ ਸ਼ਮਸ਼ੀਰ ਪਕੜੀ ਹੈ, ਇੱਕ ਹੱਥ ਵਿੱਚ ਬਲਦੀ ਹੋਈ ਮਸ਼ਾਲ ਪਕੜੀ ਹੈ। ਅੱਧੀ ਰਾਤ ਦਾ ਘੁੱਪ ਹਨੇਰਾ ਹੈ, ਮਸ਼ਾਲ ਲੈ ਕੇ ਪਿਆਰੇ ਦਇਆ ਸਿੰਘ ਰਾਹ ਨਹੀਂ ਵੇਖ ਰਹੇ, ਇਹ ਵੇਖ ਰਹੇ ਨੇ ਕਿਤੇ ਸਾਹਿਬਜ਼ਾਦਾ ਅਜੀਤ ਸਿੰਘ, ਜੁਝਾਰ ਸਿੰਘ ਦੀਆਂ ਲਾਸ਼ਾਂ ਦਿਸ ਜਾਣ, ਮੈਂ ਜਾਂਦਿਆਂ ਜਾਂਦਿਆਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਪੁੱਤਾਂ ਦਾ ਮੂੰਹ ਵਿਖਾ ਜਾਂ। ਪਾਤਸ਼ਾਹ ਜਾਂਦੇ ਜਾਂਦੇ ਆਪਣੇ ਪੁੱਤਾਂ ਦਾ ਮੂੰਹ ਤਾਂ ਵੇਖ ਜਾਣ। ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਤੋਂ ਚਾਰ ਕਦਮ ਅੱਗੇ ਹੁੰਦਿਆਂ ਕਾਹਲੀ ਨਾਲ ਮਸ਼ਾਲ ਵਲੀ ਹੋਈ ਹੈ। ਲੱਭਦਿਆਂ ਲੱਭਦਿਆਂ ਪਿਆਰੇ ਦਇਆ ਸਿੰਘ, ਇੱਕ ਹੱਥ ਵਿੱਚ ਮਸ਼ਾਲ ਹੈ, ਦੂਜੀ ਹੱਥ ਵਿੱਚ ਸ਼ਮਸ਼ੀਰ ਹੈ, ਤੁਰਦਿਆਂ ਤੁਰਦਿਆਂ ਪਹੁੰਚ ਗਏ। ਪਹਿਲੇ ਤੱਕ ਸੀ ਕਿ ਇਸ ਜਗ੍ਹਾ ਤੇ ਸ਼ਹੀਦ ਹੋਏ ਨੇ। ਲੱਭਦਿਆਂ ਲੱਭਦਿਆਂ ਲਾਸ਼ਾਂ ਦਿਸ ਗਈਆਂ। ਰੁਕ ਗਏ ਪਿਆਰੇ ਦਇਆ ਸਿੰਘ, ਮਸ਼ਾਲ ਦੀ ਲੋ ਕਰਕੇ ਵੇਖਣ ਲੱਗੇ, ਆ ਬਾਬਾ ਅਜੀਤ ਸਿੰਘ ਹੈ, ਆ ਚਾਰ ਕਦਮਾਂ ਤੇ ਨਾਲ ਬਾਬਾ ਜੁਝਾਰ ਸਿੰਘ ਹੈ। ਵੇਖ ਕੇ ਪਿਆਰੇ ਦਇਆ ਸਿੰਘ ਕੋਲ ਖਲੋ ਗਏ। ਦਸ਼ਮੇਸ਼ ਪਿਤਾ ਚਾਰ ਕਦਮ ਅੱਗੇ ਲੰਘ ਗਏ। ਆਵਾਜ਼ ਦੇ ਕੇ ਦਇਆ ਸਿੰਘ ਨੇ ਕਿਹਾ, ਸਤਿਗੁਰੂ ਇੱਕ ਪਲ ਰੁਕ ਜਾਓ। ਪਾਤਸ਼ਾਹ, ਮੈਂ ਤੁਹਾਡੇ ਸਾਹਿਬਜ਼ਾਦਿਆਂ ਦੀਆਂ ਲੋਥਾਂ ਲੱਭ ਲਈਆਂ, ਜਾਂਦਿਆਂ ਜਾਂਦਿਆਂ ਆਪਣੇ ਪੁੱਤਾਂ ਦਾ ਮੂੰਹ ਵੇਖ ਕੇ ਜਾਓ। ਮਹਾਰਾਜ, ਆ ਤੁਹਾਡਾ ਅਜੀਤ ਸਿੰਘ ਸ਼ਹੀਦ ਪਿਆ, ਆ ਤੁਹਾਡਾ ਸਾਹਿਬਜ਼ਾਦਾ 14 ਸਾਲਾਂ ਦਾ ਜੁਝਾਰ ਸ਼ਹੀਦ ਪਿਆ, ਇੱਕ ਵਾਰ ਪੁੱਤਾਂ ਦਾ ਮੂੰਹ ਵੇਖ ਜਾਓ। ਪਾਤਸ਼ਾਹ, ਮੈਨੂੰ ਪਤਾ ਹੈ ਸੰਸਕਾਰ ਕਰਨਾ ਸੰਭਵ ਨਹੀਂ ਹੈ, ਪਰ ਪਿਓ ਹੋਣ ਦਾ ਇੱਕ ਫਰਜ਼ ਨਿਭਾ ਕੇ ਜਾਓ। ਮੈਂ ਦਮਾਲੇ ਦੇ ਦੋ ਲੜ ਖੋਲ ਕੇ ਦਿੰਨਾ, ਦੋ ਟੋਟੇ ਕਰਕੇ ਪੁੱਤਾਂ ਦਾ ਮੂੰਹ ਢੱਕ ਜਾਓ। ਸਾਧ ਸੰਗਤ, ਇਹ ਸੱਚ ਹੈ ਕਿ ਆਪਾਂ ਹਰ ਇੱਕ ਬੰਦਾ ਕਹਿੰਦਾ ਵੀ ਜਾਂਦੇ ਜਾਂਦੇ ਦਾ ਮੂੰਹ ਵੇਖ ਲੈਣਾ ਚਾਹੀਦਾ। ਕਿੰਨਾ ਚਿਰ ਲੋਕ, ਕੋਈ ਆਮ ਬੰਦਾ ਵੀ ਚਲਾ ਜਾਏ ਨਾ ਸ਼ਮਸ਼ਾਨ ਘਾਟ ਵਿੱਚ, ਕਿੰਨਾ ਚਿਰ ਲੋਕ ਉਡੀਕ ਕਰਦੇ ਵੀ ਫਲਾਨਾ ਨਹੀਂ ਆਇਆ ਹਜੇ, ਉਹ ਆ ਰਿਹਾ ਜੀ, ਮਾੜਾ ਜਿਹਾ ਮੂੰਹ ਵੇਖ ਲੈ। ਕਈ ਵਾਰ ਲੋਕ ਉੱਥੇ ਵੀ ਉਡੀਕ ਕਰਦੇ।
ਪਾਤਸ਼ਾਹ ਇੱਕ ਵਾਰ ਮੂੰਹ ਵੇਖ ਜਾਓ ਆਪਣੇ ਪੁੱਤਾਂ ਦਾ। ਮੈਂ ਦੋ ਲੜ ਦਮਾਲੇ ਦੇ ਦਿੰਨਾ ਖੋਲ ਕੇ ਮਹਾਰਾਜ, ਦੋ ਟੋਟੇ ਕਰਕੇ ਮੂੰਹ ਢੱਕ ਜਾਓ, ਕਫਨ ਪਾਉਣ ਵਾਲੀ ਰਸਮ ਕਰ ਦੋ। ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਥੋੜਾ ਜਿਹਾ ਰੋਹ ਨਾਲ ਬੋਲੇ, ਦਇਆ ਸਿੰਘ ਰਹਿਣ ਦੇ, ਹੁਣ ਰੋਕ ਨਾ। ਜਦੋਂ ਹਜ਼ੂਰ ਅੱਗੇ ਤੁਰਨ ਲੱਗੇ, ਦਇਆ ਸਿੰਘ ਨੇ ਦਿਲ ਭਰ ਕੇ ਗੱਲ ਕਹੀ, ਸਤਿਗੁਰੂ ਪਤਾ ਨਹੀਂ ਕਿਹੜੀ ਜਿੱਦ ਫੜੀ ਹੋਈ ਹੈ, ਸਤਿਗੁਰੂ ਤੁਸੀਂ ਬੇਨਤੀ ਮੰਨਦੇ ਨਹੀਂ। ਮੈਂ ਅਨੰਦਪੁਰ ਸਾਹਿਬ ਤੋਂ ਤੁਰਨ ਲੱਗਿਆ ਕਿਹਾ ਸੀ ਆਪਣੇ ਸਾਹਿਬਜ਼ਾਦਿਆਂ ਨੂੰ ਨਾਲ ਰੱਖੋ, ਤੁਸੀਂ ਤਾਂ ਵੀ ਛੋਟੇ ਸਾਹਿਬਜ਼ਾਦੇ ਅਲੱਗ ਕਰ ਲਏ। ਮੈਂ ਚਮਕੌਰ ਦੀ ਗੜ੍ਹੀ ਵਿੱਚ ਕਿਹਾ ਸਾਹਿਬਜ਼ਾਦਿਆਂ ਨੂੰ ਜੰਗ ਵਿੱਚ ਨਾ ਘੱਲੋ, ਤੁਸੀਂ ਤਾਂ ਵੀ ਬਾਬਾ ਅਜੀਤ ਸਿੰਘ ਨੂੰ ਵੀ ਤੋਰਿਆ, ਜੁਝਾਰ ਸਿੰਘ ਨੂੰ ਵੀ ਤੋਰਿਆ, ਇੱਕ ਨੂੰ ਵੀ ਬੇਨਤੀ ਮੰਨ ਕੇ ਰੱਖਿਆ ਨਹੀਂ। ਮਹਾਰਾਜ ਹੁਣ ਮੈਂ ਤੁਹਾਨੂੰ ਬੇਨਤੀ ਕਰਨਾ, ਇੱਕ ਵਾਰ ਪਿਓ ਹੋਣ ਦਾ ਫਰਜ਼ ਨਿਭਾਓ, ਮੂੰਹ ਢੱਕ ਜਾਓ, ਕਫਨ ਪਾ ਜਾਓ, ਮੁਖ ਵੇਖ ਜਾਓ। ਹੁਣ ਵੀ ਤੁਸੀਂ ਰੋਹ ਵਿੱਚ ਕਹਿੰਦੇ ਹੋ ਰਹਿਣ ਦੇ ਦਇਆ ਸਿੰਘ। ਪਾਤਸ਼ਾਹ ਤੈਨੂੰ ਦਰਦ ਨਹੀਂ ਹੋ ਰਿਹਾ ਆਪਣੇ ਪੁੱਤਾਂ ਦਾ? ਸਤਿਗੁਰੂ ਪੁੱਤਾਂ ਦਾ ਦਰਦ ਤਾਂ ਪੰਛੀਆਂ ਤੋਂ ਵੀ ਨਹੀਂ ਝੱਲਿਆ ਜਾਂਦਾ, ਤੂੰ ਕਿਵੇਂ ਤੁਰ ਚੱਲਿਆ? ਹੇ ਗੁਰੂ ਗੋਬਿੰਦ ਸਿੰਘ ਮਹਾਰਾਜ, ਕੀ ਤੁਹਾਡੇ ਦਿਲ ਵਿੱਚ ਦਰਦ ਨਹੀਂ ਪੁੱਤਾਂ ਦਾ? ਕਿਸੇ ਦਾ ਬੱਚਾ ਛੋਟੀ ਜਿਹੀ ਉੱਚੀ ਜਗ੍ਹਾ ਤੋਂ ਡਿੱਗਦਾ, ਮਾਂ ਪਿਓ ਦਾ ਦਿਲ ਨਿਕਲ ਜਾਂਦਾ। ਤੇਰੇ ਪੁੱਤ ਤਾਂ ਮੈਦਾਨੇ ਜੰਗ 'ਚ ਸ਼ਹੀਦ ਹੋਏ ਨੇ, ਲਾਸ਼ਾਂ ਪਈਆਂ ਨੇ, ਤੁਸੀਂ ਮੁੱਖ ਵੇਖਣ ਤੋਂ ਵੀ ਪਰਾਂ ਤੁਰ ਗਏ ਹੋ। ਮਹਾਰਾਜ ਤੁਹਾਡੇ ਦਿਲ ਵਿੱਚ ਦਇਆ ਨਹੀਂ ਪੁੱਤਾਂ ਵਾਸਤੇ? ਦਿਲ ਵਿੱਚ ਤਾਂ ਸੀ, ਪਰ ਸਾਧ ਸੰਗਤ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜਾਣਦੇ ਸੀ ਮੈਂ ਪੁੱਤਾਂ ਤੇ ਸਿੱਖਾਂ ਵਿੱਚ ਫਰਕ ਨਹੀਂ ਕਰ ਸਕਦਾ। ਸਿੱਖ ਵੀ ਤਾਂ ਸ਼ਹੀਦ ਹੀ ਪਏ ਨੇ, ਜੇ ਸਿੱਖਾਂ ਨੂੰ ਛੱਡ ਕੇ ਪੁੱਤਰਾਂ ਦਾ ਮੂੰਹ ਨਿਹਾਰਨਾ, ਮੈਂ ਇਹ ਫਰਕ ਸਿੱਖਾਂ ਤੇ ਪੁੱਤਾਂ ਵਿੱਚ ਨਹੀਂ ਕਰ ਸਕਦਾ। ਜਿਹੜੀ ਗੱਲ ਪਿਆਰੇ ਦਇਆ ਸਿੰਘ ਨੇ ਕਹੀ, ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਕਦਮ ਰੋਕਣ ਵਾਸਤੇ ਬਹੁਤ ਵੱਡੀ ਗੱਲ ਸੀ। ਹਜ਼ੂਰ ਨੂੰ ਕਿਹਾ, ਪਾਤਸ਼ਾਹ ਪੁੱਤਾਂ ਦਾ ਦਰਦ ਤਾਂ ਪੰਛੀਆਂ ਤੋਂ ਵੀ ਨਹੀਂ ਝੱਲਿਆ ਜਾਂਦਾ, ਮਹਾਰਾਜ ਤੁਸੀਂ ਕਿਵੇਂ ਤੁਰ ਚੱਲੇ ਹੋ? ਦਇਆ ਸਿੰਘ ਬੋਲੇ ਦਿਲ ਭਰ ਕੇ, ਕਹਿੰਦੇ
ਛੱਡ ਪਰੇ ਦਾਤਾ, ਪਿੱਛੇ ਪਿਆ ਕਿਹੜੀ ਗੱਲ ਦੇ।
ਮਹਾਰਾਜ ਪਤਾ ਨਹੀਂ ਕਿਹੜੀ ਜਿੱਦ ਫੜੀ ਹੋਈ ਹੈ, ਤੁਸੀਂ ਕਿਹੜੀ ਗੱਲ ਦੇ ਪਿੱਛੇ ਪਏ ਹੋ? ਮੈਂ ਸਾਹਿਬਜ਼ਾਦਿਆਂ ਨੂੰ ਨਾਲ ਰੱਖਣ ਲਈ ਕਿਹਾ, ਉਦੋਂ ਨਹੀਂ ਮੰਨੇ। ਸਾਹਿਬਜ਼ਾਦਿਆਂ ਨੂੰ ਜੰਗ 'ਚ ਨਾ ਤੋਰੋ ਇਹ ਕਿਹਾ, ਤੁਸੀਂ ਉਦੋਂ ਵੀ ਨਹੀਂ ਮੰਨੇ। ਪਤਾ ਨਹੀਂ ਕਿਹੜੀ ਗੱਲ ਪਿੱਛੇ ਪਏ ਹੋ, ਹੁਣ ਮੂੰਹ ਵੇਖ ਕੇ ਕਫਨ ਪਾਉਣ ਨੂੰ ਵੀ ਨਹੀਂ ਮੰਨਦੇ। ਦੁਨੀਆ ਇਹ ਨਾ ਕਵੇ ਗੁਰੂ ਗੋਬਿੰਦ ਸਿੰਘ ਦੇ ਪੁੱਤਾਂ ਨੂੰ ਕਫਨ ਵੀ ਨਹੀਂ ਨਸੀਬ ਹੋਇਆ। ਮਹਾਰਾਜ ਮੈਂ ਦਮਾਲਾ ਖੋਲ ਕੇ ਦਿੰਨਾ, ਮੂੰਹ ਢੱਕ ਜਾਓ, ਕਿਹੜੀ ਗੱਲ ਪਿੱਛੇ ਪਏ ਹੋ?
ਛੱਡ ਪਰੇ ਦਾਤਾ, ਪਿੱਛੇ ਪਿਆ ਕਿਹੜੀ ਗੱਲ ਦੇ, ਪੁੱਤਰਾਂ ਦੀ ਪੀੜ ਤਾਂ ਪਰਿੰਦੇ ਵੀ ਨੀ ਝੱਲਦੇ।
ਮਹਾਰਾਜ, ਪੁੱਤਾਂ ਦਾ ਦਰਦ ਤਾਂ ਪੰਛੀਆਂ ਤੋਂ ਵੀ ਨਹੀਂ ਝੱਲ ਹੁੰਦਾ। ਸਤਿਗੁਰੂ ਅੱਗੇ ਤੁਰ ਪਏ, ਕਹਿੰਦੇ ਰਹਿਣ ਦੇ ਦਇਆ ਸਿੰਘ। ਦਇਆ ਸਿੰਘ ਨੇ ਜਿਹੜੀ ਅਗਲੀ ਗੱਲ ਕਹੀ, ਉਹਨੂੰ ਚਰਨ ਸਿੰਘ ਸਫਰੀ ਸਾਹਿਬ ਨੇ ਲਿਖਿਆ, ਕਹਿੰਦੇ ਤਾਂ ਕਿਸੇ ਵੀ ਪਿਓ ਦੇ ਦਿਲ ਤੇ ਟੱਕ ਪਾ ਸਕਦੀ ਸੀ। ਦਇਆ ਸਿੰਘ ਨੇ ਕਿਹਾ, ਸਤਿਗੁਰੂ, ਗਰੀਬ ਤੋਂ ਗਰੀਬ ਬੰਦੇ ਦਾ ਵੀ ਕੋਈ ਪੁੱਤ ਮਰ ਜਾਏ, ਉਹਨੂੰ ਵੀ ਕਫਨ ਮਿਲ ਜਾਂਦਾ ਹੈ। ਗਰੀਬ ਤੋਂ ਗਰੀਬ ਮਾਪੇ ਪਏ ਨੇ ਦੁਨੀਆ 'ਚ, ਕਿਸੇ ਦੇ ਬੱਚੇ ਬਿਨਾਂ ਕਫਨਾਂ ਤੋਂ ਕਿਸੇ ਦਾ ਪੁੱਤ ਨਹੀਂ ਗਿਆ, ਕਿਸੇ ਦਾ ਬਿਨਾਂ ਕਫਨ ਤੋਂ ਪਿਓ ਨਹੀਂ ਗਿਆ, ਕਿਸੇ ਦਾ ਬਿਨਾਂ ਕਫਨ ਤੋਂ ਕੋਈ ਜੀ ਘਰ ਦਾ ਪੁੱਤ ਬੱਚਾ ਨਹੀਂ ਗਿਆ। ਮਹਾਰਾਜ, ਗਰੀਬ ਤੋਂ ਗਰੀਬ ਲੋਕ, ਉਹਨਾਂ ਨੂੰ ਵੀ ਕਫਨ ਮਿਲ ਜਾਂਦਾ ਹੈ। ਤੇਰੇ ਪੁੱਤਾਂ ਦੀਆਂ ਪੁਸ਼ਾਕਾਂ ਪਸ਼ਮੀਨੇ ਦੀਆਂ ਬਣ ਬਣ ਆਉਂਦੀਆਂ ਸੀ ਪਿਸ਼ੌਰੋਂ, ਅੱਜ ਪਾਤਸ਼ਾਹ ਬਿਨਾਂ ਕਫਨ ਤੋਂ ਪਈਆਂ। ਮੂੰਹ ਢੱਕ ਜਾਓ ਪਾਤਸ਼ਾਹ। ਗਰੀਬ ਤੋਂ ਗਰੀਬ ਲੋਕਾਂ ਨੂੰ ਵੀ ਕਫਨ ਮਿਲ ਜਾਂਦਾ ਹੈ, ਤੇਰੇ ਪੁੱਤਾਂ ਨੂੰ ਕਿਉਂ ਨਹੀਂ? ਦਿਲ ਭਰ ਕੇ ਦਇਆ ਸਿੰਘ ਬੋਲੇ,
ਕਹਿੰਦੇ ਗਰੀਬ ਤੋਂ ਗਰੀਬ ਮਾਪੇ, ਗਰੀਬ ਤੋਂ ਗਰੀਬ ਮਾਪੇ ਜੱਗ ਵਿੱਚ ਪਏ ਨੇ, ਕਫਨੋਂ ਬਗੈਰ ਦੱਸ ਕਿਹਦੇ ਪੁੱਤ ਗਏ ਨੇ।
ਮਹਾਰਾਜ, ਬਿਨਾਂ ਕਫਨ ਤੋਂ ਵੀ ਕਿਸੇ ਦੇ ਪੁੱਤ ਗਏ? ਹਜ਼ੂਰ ਨੇ ਬੜੇ ਰੋਹ ਵਿੱਚ ਆ ਕੇ ਕਿਹਾ, ਦਇਆ ਸਿੰਘ ਰਹਿਣ ਦੇ, ਸ਼ਹੀਦਾਂ ਦੀਆਂ ਲਾਸ਼ਾਂ ਕਫਨਾਂ ਦੀਆਂ ਮੁਥਾਜ ਨਹੀਂ ਹੁੰਦੀਆਂ। ਸ਼ਹੀਦਾਂ ਦੀਆਂ ਲਾਸ਼ਾਂ ਕਫਨਾਂ ਦੀਆਂ ਮੁਥਾਜ ਨਹੀਂ ਹੁੰਦੀਆਂ, ਰਹਿਣ ਦੇ। ਦਇਆ ਸਿੰਘ ਨੇ ਕੋਲ ਹੋ ਕੇ ਕਿਹਾ, ਪਾਤਸ਼ਾਹ, ਮੈਂ ਪਤਾ ਕਿਉਂ ਵਾਰ-ਵਾਰ ਕਹਿ ਰਿਹਾ? ਦੁਸ਼ਮਣ ਨੇ ਤੇਰਾ ਪੂਰਾ ਗੁੱਸਾ ਤੇਰੇ ਪੁੱਤਾਂ ਤੇ ਕੱਢਿਆ। ਮਹਾਰਾਜ, ਮੈਂ ਕੋਲ ਮਿਸ਼ਾਲ ਦੀ ਲੋ ਨਾਲ ਵੇਖ ਕੇ ਆਇਆ, ਗਲ ਤੋਂ ਲੈ ਕੇ ਛਾਤੀ ਤੋਂ ਲੈ ਕੇ ਪੇਟ ਤੱਕ ਦੁਸ਼ਮਣਾਂ ਬਰਛੀਆਂ ਮਾਰ ਮਾਰ ਕੇ ਤੇਰੇ ਪੁੱਤਾਂ ਦੇ ਪੇਟ ਦੀ ਮਿੱਝ ਕੱਢ ਦਿੱਤੀ ਹੈ। ਇੰਨੀਆਂ ਬੋਟੀਆਂ ਬੋਟੀਆਂ ਕੀਤੀਆਂ ਨੇ, ਇੰਨੇ ਵਾਰ ਕਿਸੇ ਹੋਰ ਤੇ ਨਹੀਂ ਕੀਤੇ ਜਿੰਨੇ ਤੇਰੇ ਪੁੱਤਾਂ ਤੇ ਕੀਤੇ ਨੇ। ਤੇਰਾ ਪੂਰਾ ਗੁੱਸਾ ਦੁਸ਼ਮਣ ਨੇ ਤੇਰੇ ਪੁੱਤਰਾਂ ਤੇ ਕੱਢਿਆ। ਪਾਤਸ਼ਾਹ, ਤੇਰੇ ਪੁੱਤਰਾਂ ਦੀਆਂ ਲਾਸ਼ਾਂ ਵੇਖਣ ਯੋਗ ਨਹੀਂ। ਛਾਤੀ ਤੋਂ ਲੈ ਕੇ ਪੇਟ ਤੱਕ ਸਰੀਰ ਚਾਕ ਕਰ ਦਿੱਤਾ, ਬਰਛੀਆਂ ਮਾਰ ਮਾਰ ਮਿੱਝ ਕੱਢ ਦਿੱਤੀ ਹੈ। ਪਾਤਸ਼ਾਹ, ਸਵੇਰੇ ਦਿਨ ਚੜ੍ਹਨਾ, ਇੱਲਾਂ ਆਉਣਗੀਆਂ, ਤੇਰੇ ਪੁੱਤਾਂ ਦਾ ਮਾਸ ਮਿੱਝ ਖਾਣਗੀਆਂ। ਮਹਾਰਾਜ, ਮਾਸ ਨੋਚਣਗੀਆਂ, ਤਾਂ ਮੈਂ ਕਹਿੰਦਾ ਕੱਪੜਾ ਪਾ ਕੇ ਢੱਕ ਜਾਓ, ਲਾਸ਼ਾਂ ਵੇਖਣ ਯੋਗ ਨਹੀਂ ਹੈ।
ਕੱਪੜਾ ਪਾ ਕੇ ਢੱਕ ਜਾਓ। ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ, ਕੈਸਾ ਦਿਲ ਹੋਏਗਾ ਪਾਤਸ਼ਾਹ। ਹਜ਼ੂਰ ਨੇ ਕਿਹਾ, ਦਇਆ ਸਿੰਘ, ਨੋਚ ਲੈਣ ਦੇ ਮੇਰੇ ਪੁੱਤਾਂ ਦਾ ਮਾਸ, ਕੱਲ ਸਵੇਰੇ ਦਿਨ ਚੜ੍ਹਨਾ, ਇੱਲਾਂ ਆਉਣਗੀਆਂ, ਨੋਚਣਗੀਆਂ, ਮੇਰੇ ਪੁੱਤਾਂ ਦਾ ਮਾਸ ਖਾਣਗੀਆਂ। ਓਏ ਜਿੰਨਾ ਮਿੱਝ ਤੇ ਮਾਸ ਨੋਚ ਕੇ ਇੱਲਾਂ ਆਕਾਸ਼ ਵਿੱਚ ਉੱਚਾ ਉੜਨਗੀਆਂ, ਇੱਕ ਦਿਨ ਇੰਨੇ ਉੱਚੇ ਮੇਰੇ ਪੰਥ ਦੇ ਕੇਸਰੀ ਨਿਸ਼ਾਨ ਝੂਲਣਗੇ। ਸਾਧ ਸੰਗਤ, ਅੱਜ ਤਾਂ 3-300 ਫੁੱਟ ਉੱਚੇ ਕੇਸਰੀ ਨਿਸ਼ਾਨ ਸਾਹਿਬ ਝੂਲਦੇ ਨੇ। ਗੁਰੂ ਗੋਬਿੰਦ ਸਿੰਘ ਮਹਾਰਾਜ ਕੁਰਬਾਨੀ ਇੰਨੀ ਵੱਡੀ ਕਰ ਗਏ। ਔਰ ਸਾਧ ਸੰਗਤ, ਆਪਣੇ ਬਾਰੇ ਆਪਾਂ ਸਾਰਿਆਂ ਨੂੰ ਪਤਾ ਹੈ, ਇਹ ਆਪਣੇ ਕਰਕੇ ਨਹੀਂ ਬਈ ਕੇਸਰੀ ਨਿਸ਼ਾਨ ਝੂਲ ਰਹੇ। ਕਿਉਂ? ਆਪਣੇ ਲੱਛਣਾਂ ਦਾ ਆਪਾਂ ਸਾਰਿਆਂ ਨੂੰ ਪਤਾ ਹੈ, ਅਸੀਂ ਤਾਂ ਇੱਕ ਦੂਜੇ ਦੀਆਂ ਲੱਤਾਂ ਖਿੱਚਣ ਤੇ ਹੋਏ। ਕੋਈ ਬੰਦਾ ਚੰਗਾ ਕੰਮ ਕਰੇ ਨਾ, ਤਾਂ ਵੀ ਲੋਕ ਕਰਨ ਨਹੀਂ ਦਿੰਦੇ, ਕਹਿੰਦੇ ਵੀ ਇਹ ਕਿਉਂ ਕਰ ਰਿਹਾ, ਕਿਉਂਕਿ ਉਹ ਬੰਦਾ ਪਸੰਦ ਨਹੀਂ। ਸਿੱਖ ਇੱਕ ਦੂਜੇ ਦੀਆਂ ਲੱਤਾਂ ਖਿੱਚ ਰਹੇ, ਸਿੱਖ ਇੱਕ ਦੂਜੇ ਨਾਲ ਈਰਖਾ ਕਰ ਰਹੇ, ਪਰ ਸਾਧ ਸੰਗਤ ਪੰਥ ਤਾਂ ਵੀ ਚੜ੍ਹਦੀ ਕਲਾ ਵਿੱਚ। ਕਿਉਂ? ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕੁਰਬਾਨੀ ਬਹੁਤ ਵੱਡੀ ਕਰ ਦਿੱਤੀ। ਪਾਤਸ਼ਾਹ ਉੱਥੋਂ ਚੱਲ ਕੇ ਮਾਛੀਵਾੜਾ ਸਾਹਿਬ ਵੱਲ ਰਵਾਨਾ ਹੁੰਦੇ ਨੇ। ਅੱਜ ਦਾ ਉਹ ਦਿਨ ਕੌਮ ਨੇ ਮਨਾਉਣਾ। ਅੱਜ ਦੀ ਰਾਤ ਹਜ਼ੂਰ ਮਾਛੀਵਾੜਾ ਸਾਹਿਬ ਵੱਲ ਰਵਾਨਾ ਹੋਣਗੇ ਔਰ ਕੱਲ ਸਵੇਰੇ ਅੰਮ੍ਰਿਤ ਵੇਲੇ ਹਜ਼ੂਰ ਨੂੰ ਫਿਰ ਗੁੱਜਰ ਘੇਰਨਗੇ ਰਸਤੇ ਵਿੱਚ। ਉੱਥੇ ਪਾਤਸ਼ਾਹ ਕੀ ਕਰਾਮਾਤ ਦਿਖਾਉਂਦੇ ਨੇ, ਮਾਛੀਵਾੜਾ ਸਾਹਿਬ ਤੱਕ ਕਿਵੇਂ ਪਹੁੰਚਦੇ, ਇਹ ਸਾਰੀ katha ਵਿਚਾਰ ਜਿਹੜੀ ਹੈ ਤੁਸੀਂ ਲੜੀਵਾਰ ਸੁਣਦੇ ਰਹੋ। ਰਾਤੀ ਵੀ ਇਸੇ ਚੈਨਲ ਤੋਂ ਸ਼੍ਰੀ ਮਾਛੀਵਾੜਾ ਸਾਹਿਬ ਤੋਂ live ਹੋਣਾ, ਕਿਉਂਕਿ ਅੱਜ ਰਾਤ ਦਾ ਸਮਾਗਮ ਵੀ ਮਾਛੀਵਾੜੇ ਹੈ ਔਰ ਕੱਲ ਰਾਤ ਦਾ ਸਮਾਗਮ ਵੀ ਮਾਛੀਵਾੜਾ ਸਾਹਿਬ, ਕਿਉਂਕਿ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਉੱਥੇ 2 ਦਿਨ ਰਹੇ ਨੇ। ਜਿਨ੍ਹਾਂ ਸੰਗਤਾਂ ਕੋਲ ਸਮਾਂ ਹੋਵੇ ਉਹ ਅੱਜ ਰਾਤ ਦੇ ਦੀਵਾਨ ਵੀ ਭਾਈ ਗਨੀ ਖਾਂ ਨਬੀ ਖਾਂ ਮਾਛੀਵਾੜਾ ਸਾਹਿਬ ਸਜਣੇ ਨੇ। ਤੁਹਾਨੂੰ ਰੱਬ ਨੇ ਸਾਧਨ ਦਿੱਤੇ ਨੇ, ਇਹ 2-4 ਦਿਨ ਜਿਹੜੇ ਨੇ ਉਹ ਜ਼ਰੂਰ ਆਪਣੇ ਬੱਚਿਆਂ ਸਮੇਤ ਇਹਨਾਂ ਸਫਰੇ ਸ਼ਹਾਦਤ, ਸਫਰੇ ਸਿਦਕ ਸਮਾਗਮਾਂ ਵਿੱਚ ਹਾਜ਼ਰੀਆਂ ਭਰੋ। ਘਰਾਂ ਵਿੱਚ ਵੀ ਦੇਖੋ ਆਪਾਂ ਗੱਲਾਂ ਕਰਕੇ ਸੌਣਾ ਹੀ ਹੈ, ਤੁਹਾਨੂੰ ਗੱਡੀਆਂ ਦਿੱਤੀਆਂ ਹੋਈਆਂ ਨੇ, ਜ਼ਰੂਰ ਦਰਸ਼ਨ ਦਿਓ। ਇੱਥੋਂ ਕੋਈ ਮਾਛੀਵਾੜਾ ਸਾਹਿਬ ਦੂਰ ਨਹੀਂ, ਮੈਨੂੰ ਲੱਗਦਾ ਕੋਈ 30-35 ਕਿਲੋਮੀਟਰ ਹੀ ਹੈ ਜਾਂ ਵੱਧ ਤੋਂ ਵੱਧ 35-40 ਕਿਲੋਮੀਟਰ ਹੋਊਗਾ। ਦਰਸ਼ਨ ਦਿਓ। ਅਗਲੀ katha ਆਪਾਂ ਰਾਤ ਦੇ ਦੀਵਾਨਾਂ 'ਚ ਮਾਛੀਵਾੜਾ ਸਾਹਿਬ ਕਰਾਂਗੇ। ਪਾਤਸ਼ਾਹ ਕਿਵੇਂ ਉੱਥੋਂ ਤੱਕ ਆਉਂਦੇ ਨੇ, ਰਸਤੇ ਵਿੱਚ ਕਿਵੇਂ ਗੁੱਜਰ ਘੇਰਨਗੇ ਔਰ ਸਾਧ ਸੰਗਤ ਹਜ਼ੂਰ ਗੁਰੂ ਗੋਬਿੰਦ ਸਿੰਘ ਮਹਾਰਾਜ ਉਹਨਾਂ ਨੂੰ ਕੀ ਜਵਾਬ ਦਿੰਦੇ ਨੇ, ਕਿਵੇਂ ਪਾਤਸ਼ਾਹ ਫਿਰ ਆਪਣੀ ਸ਼ਮਸ਼ੀਰ ਚਲਾਉਂਦੇ ਨੇ, ਇਹ ਸਾਰੀਆਂ ਵਿਚਾਰਾਂ ਆਪਾਂ ਅਗਲੇ ਦੀਵਾਨਾਂ 'ਚ ਉੱਥੇ ਕਰਾਂਗੇ। ਇੱਥੇ ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ, ਭੁੱਲ ਚੁੱਕ ਦੀ ਖਿਮਾ ਬਖਸ਼ਣੀ। ਸਾਰੀਆਂ ਸੰਗਤਾਂ ਦਾ ਧੰਨਵਾਦ। ਇੱਕ ਵਾਰ ਮਿਲ ਕੇ ਪਿਆਰ ਨਾਲ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ ਦਾ ਧਿਆਨ ਧਰੋ। ਕਿਵੇਂ ਗੁਰੂ ਗੋਬਿੰਦ ਸਿੰਘ ਮਹਾਰਾਜ ਆਪਣੇ ਪੁੱਤਾਂ ਦੀਆਂ ਲਾਸ਼ਾਂ ਕੋਲੋਂ ਕਿੰਨੇ ਜਿਗਰੇ ਨਾਲ ਗੁਜ਼ਰੇ ਹੋਣਗੇ। ਉਹ ਜਿਗਰਾ ਵੇਖਿਓ, ਕਿੰਨਾ ਬਲ ਹੋਏਗਾ, ਕਿੰਨਾ ਜਿਗਰਾ ਹੋਏਗਾ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ। ਸਭ ਕੁਝ ਹੁੰਦਿਆਂ ਵੀ ਦਰਵੇਸ਼ ਬਣ ਕੇ, ਫਕੀਰ ਬਣ ਕੇ ਪਾਤਸ਼ਾਹ ਤੁਰ ਪਏ। ਉਸ ਸਤਿਗੁਰੂ ਦੇ ਚਰਨਾਂ ਦਾ ਧਿਆਨ ਧਰ ਕੇ ਇੱਕ ਵਾਰ ਸਾਰੇ ਪਿਆਰ ਨਾਲ ਪੜੋ।